ਇਹ ਬਾਈ ਜੀ ਤੇਜ਼ ਰੁੜਕੀ ਨਾਲ ਬੱਛਾ ਲੈ ਲਿਆ ਅੱਜ ਸਿੱਧਸਰ ਸਾਹਿਬ ਦੀ ਧਰਤੀ ਤੋਂ, ਪਰਮਾਤਮਾ ਦੀ ਕਿਰਪਾ ਨਾਲ। ਇੱਧਰ ਪ੍ਰੇਮਾ ਰਾਮ ਵੀ ਖੜਾ ਹੈ, ਤਾਰਾ ਵੀ ਖੜਾ ਹੈ, ਇਹ ਛੋਟਾ ਭਾਈ ਮੇਰਾ ਭੁੱਲਰ ਵੀ ਖੜਾ ਹੈ। ਇਹਨਾਂ ਨੇ ਗੱਡੀਆਂ ਬੱਛਿਆਂ ਦੀ ਦੋ ਲੈ ਕੇ ਆਏ ਸੀ। ਬੱਛਾ ਵੀ ਪੂਰਾ ਚੈਂਪੀਅਨ ਬੱਛਾ ਹੈ। ਬੋਲੋ ਤੇਜਾ ਮਹਾਰਾਜ ਕੀ ਜੈ। ਵੀਰ ਜੀ, ਸਿੱਧਸਰ ਦੀ ਧਰਤੀ ਤੇ ਆਏ ਹੋਏ ਜਾਨਵਰ ਹੈ, ਗਊ ਦੇ ਜਾਏ ਜੋੜਨ ਵਾਲੇ ਬੱਚੇ ਆ, ਜੋੜਨ ਵਾਲੇ। ਕਿਉਂ ਸਰਦਾਰ ਜੀ, ਬੱਛਾ ਕਿਵੇਂ ਹੈ?
ਬੱਛਾ ਤਾਂ ਜਿੱਤੂ ਤੇਰਾ।
ਹਾਂ।
ਆ ਦੇ ਭਾ ਨਾਲ।
ਬੱਛਾ ਬਾਹਲਾ ਵਧੀਆ ਬਾਈ ਜੀ। ਦਵਾ ਦੇ ਸਰਦਾਰ ਜੀ ਬੱਛਾ ਕਿਸੇ ਮਰਜ਼ੀ ਨੂੰ।
ਦੇ ਦੇ, ਮੈਂ ਹੀ ਰੱਖਦਾ ਹੁਣ, ਤੂੰ ਦਿੰਦਾ ਤਾਂ ਹੈ ਨਹੀਂ।
ਬਾਈ ਜੀ, ਇਹ ਸਿੱਧਸਰ ਸਾਹਿਬ ਦੀ ਧਰਤੀ ਦੇ ਬੱਛੇ ਉਤਰੇ ਹੋਏ ਆ। ਸਿੱਧਸਰ ਸਾਹਿਬ ਜੋੜਨ ਵਾਲੇ ਜਾਨਵਰ ਆ ਬਾਈ ਜੀ। ਬੱਛੇ ਇੰਨੇ ਵਧੀਆ ਹੈਗੇ, ਬਹੁਤ ਹੀ ਵਧੀਆ ਬੱਛੇ ਆ ਬਾਈ ਜੀ। ਕਿਸੇ ਨੇ ਵੀਰ ਭਾਈ ਨੇ ਬੱਛਾ ਲੈਣਾ ਹੈ ਤਾਂ ਸਿੱਧਸਰ ਸਾਹਿਬ ਆ ਜਾਓ। ਅੱਜ ਗੱਡੀਆਂ ਦੋ ਉਤਰੀ ਹੋਈਆਂ ਪਿੱਛੇ। ਓਏ, ਇਹ ਮੋਟੇ ਸਿੰਗਾਂ ਵਾਲਾ ਬੱਛਾ ਬਾਈ ਜੀ, ਪੀਲੇ ਮੱਥੇ ਦਾ, ਫੁੱਲ ਜਵਾਨ ਜੋੜਨ ਵਾਲਾ ਬੱਛਾ ਹੈ। ਆ ਲਸਾੜੇ ਵਾਲਾ ਸਰਦਾਰ ਗੈਨੀ ਵੀ ਇੱਥੇ ਹੀ ਖੜਾ ਹੈ। ਕਿਵੇਂ ਆ ਜਾਨਵਰ? ਹਾਂ, ਮਸੂਦੜਾ, ਮਸੂਦੜਾ ਪਿੰਡ ਹੈ ਬਈ, ਮਸੂਦੜਾ। ਪਾਰਖੂ ਇਹ ਵੀ ਪੂਰਾ ਹੈ।